15 ਦਿਨਾਂ ਬਾਅਦ ਵਿਆਹ ਸੀਗਾ ਬੱਚੇ ਦਾ, ਮੈਨੂੰ ਲੱਗਦਾ ਵੀ 15 ਦਿਨ ਪਹਿਲਾਂ ਤਾਂ ਤਿਆਰੀਆਂ ਵੀ ਚੱਲ ਪੈਂਦੀਆਂ ਤੇ ਪੁੱਤ ਹੀ ਚਲਾ ਗਿਆ।
ਸਾਡੇ ਪੈਸਿਆਂ ਸਾਈ ਦਿੱਤੀ ਵੀ ਸੀ, ਸਾਰੇ ਪਾਸੇ ਕੱਪੜੇ ਲੈਣ ਜਾਣਾ ਸੀਗਾ। ਉਹ ਤਾਂ ਸਾਡੀ ਇਹ ਗੁੰਜਾਇਸ਼ ਸੀ, ਸਾਡਾ ਨਾ ਸੁਣਾਈ ਹੋਈ ਜਾਵੇ, ਮੇਰੇ ਪੁੱਤਰ ਦੇ ਮੈਨੂੰ ਮਿਲ ਜਾ ਕੇ। ਸ਼ਨੀਵਾਰ ਰਾਤ ਚਾਂਸ ਹੋਇਆ, ਤੜਕੇ ਐਤਵਾਰ ਦਵਾਈ ਪੀ ਲਈ 4 ਵਜੇ, ਕੁਛ ਨਹੀਂ ਦੱਸੇ ਕੋਈ ਨਹੀਂ, ਅੰਦਰ ਹੀ ਬਸ ਟੈਨਸ਼ਨ ਵਿੱਚ ਸੀ, ਨਾ ਕੋਈ ਰੋਟੀ ਨਾ ਕੋਈ।
ਉਸ ਦੇ ਟਰੱਕ ਦਾ ਐਕਸੀਡੈਂਟ ਹੁੰਦਾ ਹੈ, ਉਸ ਤੋਂ ਬਾਅਦ ਥਾਣੇ ਦੇ ਵਿੱਚ ਉਸ ਨੂੰ ਪਰੇਸ਼ਾਨ ਕੀਤਾ ਜਾਂਦਾ ਹੈ, ਜਿਸ ਤੋਂ ਦੁਖੀ ਹੋ ਕੇ ਉਹ ਨੌਜਵਾਨ ਆਪਣੀ ਜ਼ਿੰਦਗੀ ਖਤਮ ਕਰ ਲੈਂਦਾ ਹੈ ਔਰ ਜਾਂਦੇ ਜਾਂਦੇ ਇੱਕ ਵੀਡੀਓ ਬਣਾ ਜਾਂਦਾ ਹੈ, ਜਿਸ ਦੇ ਵਿੱਚ ਤਿੰਨ ਚਾਰ ਬੰਦਿਆਂ ਦੇ ਨਾਮ ਲਿਖ ਬੋਲ ਜਾਂਦਾ ਹੈ ਕਿ ਇਹਨਾਂ ਬੰਦਿਆਂ ਤੋਂ ਦੁਖੀ ਹੋ ਕੇ ਮੈਂ ਆਪਣੀ ਜ਼ਿੰਦਗੀ ਖਤਮ ਕਰ ਰਿਹਾ।
ਡੈੱਡ ਹੋ ਗਿਆ ਮੇਰਾ ਬ੍ਰਦਰ, ਇਹ ਸਾਰੇ ਪਹੁੰਚੇ ਨੇ ਤੇ ਮੈਨੂੰ ਕਹਿੰਦੇ ਨੇ ਬਿਆਨ ਦੇ। ਮੈਂ ਕਿਹਾ ਵੀਰ ਜੀ, ਬਿਆਨਾਂ ਦਾ ਤਾਂ ਮੈਟਰ ਹੀ ਨਹੀਂ, ਮੈਂ ਨਹੀਂ ਬਿਆਨ ਦੇਣ ਦੇ ਹੱਕ 'ਚ ਹੈਗਾ। ਤੁਸੀਂ ਜਿਹੜਾ ਮੇਰੇ ਬ੍ਰਦਰ ਨੇ ਇੱਕ ਸੁਸਾਈਡ ਨੋਟ ਹੈ ਜਾਂ ਵੀਡੀਓ ਬਣੀ ਹੈ, ਉਹਨਾਂ ਦੇ ਆਧਾਰ ਤੇ ਪਰਚਾ ਕੱਟ ਕੱਟ ਦਿਓ। ਲਿਖਤ ਹੁੰਦੀ ਪਈ ਹੈ, ਲਿਖਤ ਦੇ ਵਿੱਚ ਮੈਂ ਕਿਹਾ ਵੀ ਐਮਐਲਏ ਦਾ ਸਾਰਾ ਕੰਮ ਹੈ। ਇਹਨਾਂ ਨੇ ਕਹਿ ਤਾ ਠੀਕ ਹੈ ਜੀ। ਐਮਐਲਏ ਕਹਿੰਦੇ ਪਹਿਲਾਂ ਇਹਨਾਂ ਨੇ ਕਰਾ ਕੇ ਮੇਰੇ ਕੋਲ ਲਿਖਤ ਹੋਈ, ਉਹਦੇ 'ਚ ਨਾਂ ਪੈ ਗਿਆ ਜੀ। ਆਹ ਦੇਖੋ ਜੀ, ਪਹਿਲਾਂ ਨਾਂ ਪਿਆ ਵੀ ਆਹ ਮੈਂ ਕਿਹਾ ਲਾਈਨ ਪਾਓ, ਇਹ ਲਾਈਨ ਪੈ ਗਈ। ਆਹ ਦੇਖੋ ਜੀ, ਲਾਈਨ ਪਈ ਹੋਈ ਹੈ। ਇਹ ਸਾਰਾ ਕੰਮ ਐਮਐਲਏ ਫਿਰੋਜ਼ਪੁਰ ਦਿਹਾਤੀ ਦੀ ਸ਼ਹਿ ਪਰ ਹੋਇਆ। ਪਹਿਲਾਂ ਮੈਨੂੰ ਕਾਗਜ਼ ਦੇ ਦਿੱਤਾ ਗਿਆ ਇਹ ਵਾਲਾ, ਜਿਹਦੇ ਤੇ ਐਮਐਲਏ ਸਾਰਾ ਕੰਮ ਸ਼ਹਿ ਤੇ ਪਰਚਾ ਕੱਟ ਦਿੰਦੇ ਆ। ਬਾਅਦ ਚ ਜਦੋਂ ਉਹਨੂੰ ਪਾਈ ਗਈ, ਇਹ ਵਰਕਾ ਪਾਇਆ ਗਿਆ ਐਮਐਲਏ ਜੀ ਦਈਏ ਜੀ ਨੂੰ, ਤੇ ਉਹਨਾਂ ਨੇ ਫਿਰ ਸਾਡੇ ਕੋਲ ਵਰਕਾ ਇਹ ਖੋਹ ਲਿਆ। ਖੋਹਣ ਤੋਂ ਬਾਅਦ ਇਹ ਕਹਿੰਦੇ ਨੇ ਵੀ ਬਬਲੂ ਸਾਈਨ ਕਰ ਵੀ ਇਹ ਲਾਈਨ ਵਿੱਚੋਂ ਆਪਾਂ ਕੱਟਣੀ ਹੈ। ਮੈਂ ਕਿਹਾ ਵੀ ਮੈਂ ਲਾਈਨ ਨਹੀਂ ਕਟਾਉਣੀ। ਜਿਹੜਾ ਮੇਰੇ ਭਰਾ ਦਾ ਸੁਸਾਈਡ ਨੋਟ ਹੈ, ਉਹਦੇ 'ਚ ਐਮਐਲਏ ਰਜੀਸ਼ ਕੁਮਾਰ ਦਈਆ, ਮੌਜੂਦਾ ਐਮਐਲਏ, ਐਸਐਚਓ ਥਾਣਾ ਮਮਦੋਟ ਦਾ ਨਾਮ ਬੋਲਿਆ ਸੀ, ਵੀਰੂ ਮਿਸਤਰੀ ਦਾ ਬੋਲਿਆ ਸੀ, ਬਾਬਾ ਦਲਜੀਤ ਦਾ ਬੋਲਿਆ ਸੀ, ਗੇਜਾ ਮਿਸਤਰੀ ਦਾ ਬੋਲਿਆ ਸੀ। ਕਾਰਵਾਈ ਸਿਰਫ ਤੇ ਸਿਰਫ ਇਹਨਾਂ ਦੋ ਤੇ ਕੀਤੀ, ਸਿਰਫ ਬਾਬੇ ਦਲਜੀਤ ਤੇ ਤੇ ਗੇਜੇ ਦਾ ਪਰਚਾ ਕੱਟਿਆ। ਮੌਜੂਦਾ ਡੈਡੀ ਮੇਰੇ ਤਾਂ ਮੁੰਸ਼ੀ ਨੇ, ਮੁੰਸ਼ੀ ਤਾਂ ਮਾਂ ਹੁੰਦੀ ਹੈ ਟਰੱਕ ਯੂਨੀਅਨ ਦੀ। ਇਹਨਾਂ ਨਾਲ ਜਿਹੜਾ 6 ਮਹੀਨੇ ਟੈਂਡਰ ਇਹਨਾਂ ਕੋਲ ਰਿਹਾ ਹੈ, ਅਸੀਂ ਖੁਦ ਮੌਜੂਦਾ ਰਹੇ ਹਾਂ। ਅੱਜ ਸਾਨੂੰ ਸਿਆਣਨ ਤੋਂ ਇਨਕਾਰ ਕਰ ਰਹੇ ਨੇ। ਖੁਦ ਕਿਹਾ, ਬਬਲੂ ਤੂੰ ਵੀ ਆ ਜਾ, ਫੋਟੋ ਕਰਵਾ ਲੈ। ਸਾਰੇ ਅਸੀਂ ਬੰਦੇ ਗਏ ਯੂਨੀਅਨ।
ਬਾਈ ਨੇਮ ਤੋਂ ਜਾਣਦੇ ਸੀ?
ਜਾਣਦੇ ਨੇ ਜੀ। ਮੇਰਾ ਬ੍ਰਦਰ ਇਹਨਾਂ ਕੋਲ ਪਹੁੰਚ ਵੀ ਕੀਤੀ, ਮੇਰੇ ਬ੍ਰਦਰ ਨੇ ਮੈਂ ਗੱਲ ਵੀ ਕੀਤੀ ਹੈ ਵੀ ਤੁਸੀਂ ਇਸ ਤਰ੍ਹਾਂ ਵੀਰ ਜੀ, ਵੀ ਸਾਹਿਬ ਜੀ, ਵੀ ਸਾਡੀ ਇੱਕੋ ਗੱਡੀ ਏ ਤੇ ਗੱਡੀ ਦਾ ਧੰਦਾ ਹੈ ਤੇ ਅਸੀਂ ਮਰ ਜਾਂਗੇ। ਕਹਿੰਦਾ ਤੁਸੀਂ ਕੱਲ ਮਰਦੇ, ਤੁਸੀਂ ਅੱਜ ਮਰ ਜਾਓ, ਮੈਂ ਕੀ ਲੈਣਾ।
ਕੌਣ ਕਹਿੰਦਾ?
ਐਮਐਲਏ ਰਜੀਸ਼ ਕੁਮਾਰ ਦਈਆ ਜੀ। ਐਸਐਚਓ ਉਹਨਾਂ ਨੇ ਦੀਆਂ ਕਾਲ ਡਿਟੇਲਾਂ ਕਢਾਈਆਂ ਜਾਣ, ਬਾਬੇ ਦਲਜੀਤ ਨਾਲ ਕਢਾਈਆਂ ਜਾਣ, ਉਹ ਸਾਰਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ।
ਕਿਹਦੀਆਂ ਕਾਲ ਡਿਟੇਲ?
ਐਮਐਲਏ ਰਜੀਸ਼ ਕੁਮਾਰ ਦਈਏ ਦੀ। ਐਮਐਲਏ ਰਜੀਸ਼ ਕੁਮਾਰ ਦਈਆ ਜੀ ਨੂੰ ਫੋਨ ਕਰਵਾਇਆ, ਦੋ ਬੰਦੇ ਮੇਰੇ ਯਾਰ ਦੋਸਤ ਸੀਗੇ, ਵੀ ਵੀਰ ਜੀ ਉਹਨਾਂ ਕਹਾ ਗੱਡੀ ਸਾਡੀ ਥਾਣੇ ਨਾਲ ਜਾਵੇ। ਉਹਨਾਂ ਨੂੰ ਕਹਿੰਦਾ ਤੁਸੀਂ ਹੋਰ ਕੋਈ ਗੱਲ ਕਰਨੀ ਹੈ ਉਹ ਕਰ ਲਓ, ਇਸ ਬੇਸ ਤੇ ਗੱਲ ਨਾ ਕਰੋ।
ਤੁਹਾਡਾ ਕਹਿਣ ਦਾ ਮਤਲਬ ਸਾਰਾ ਕੁਝ ਐਮਐਲਏ ਨੇ ਕਰਵਾਇਆ?
ਬਿਲਕੁਲ ਜੀ, ਸ਼ੋਰ ਜੀ।
ਤੇ ਐਮਐਲਏ ਤੇ ਕੋਈ ਕਾਰਵਾਈ ਨਹੀਂ ਹੋਈ?
ਐਮਐਲਏ ਹੁਣ ਨਹੀਂ ਦੇ ਰਿਹਾ ਜੀ।
ਜਿਹੜਾ ਵੀ ਸਾਡੇ ਨਾਲ ਕੋਈ ਤੁਰਨ ਦੀ ਕੋਸ਼ਿਸ਼ ਕਰਦਾ ਹੈ, ਉਹਨੂੰ ਧਮਕੀਆਂ ਮਿਲ ਜਾਂਦੀਆਂ ਨੇ। ਹੁਣ ਵੀ ਕਹਿ ਰਿਹਾ ਮੈਂ ਬੰਦੇ ਠੋਕਣੇ ਨੇ, ਐਮਐਲਏ ਰਜੀਸ਼ ਕੁਮਾਰ ਦਈਆ ਕਹਿ ਰਿਹਾ ਮੈਂ ਬੰਦੇ ਠੋਕਣੇ ਨੇ, ਜਿਹੜੇ ਬੰਦੇ ਮੇਰੇ ਨਾਲ ਤੁਰਨਾ ਕੋਈ ਚਾਹੁੰਦਾ।
ਲੱਗਦਾ ਤੁਹਾਡਾ ਵੀ ਨੁਕਸਾਨ ਕਰ ਸਕਦਾ?
ਕਰ ਸਕਦਾ, ਕਿਉਂ ਨਹੀਂ ਕਰ ਸਕਦਾ ਜੀ।
ਪਿਓ ਨਾਲ ਕਈ ਵਾਰ ਬੱਚੇ ਗੱਲ ਕਰ ਲੈਂਦੇ, ਕੀਤੀ ਕੋਈ ਗੱਲ ਇਸ ਤਰ੍ਹਾਂ ਦੀ?
ਨਾ ਜੀ, ਕੋਈ ਕੀਤੀ ਨਹੀਂ ਗੱਲ। ਮੈਂ ਕੋਈ ਸਦਮਾ ਗੱਡੀ ਦਾ ਲਈ ਗਿਆ, ਮੇਰੀ ਗੱਡੀ ਗਈ ਚਲੀ ਗਈ। ਕਹਿੰਦਾ ਇੱਕ ਆਪਾਂ 50,000 ਰੁਪਏ ਗੇਜੇ ਨੂੰ ਦੇਣਾ, ਇੱਕ ਆਪਾਂ ਉਹ ਜਿਹੜੇ ਫੱਟੜ ਹੋਏ ਉਹਨਾਂ ਨੂੰ ਦਿਆਂਗੇ, ਇੰਨਾ ਆਪਾਂ ਪੈਸਾ ਕਿੱਥੋਂ ਲੈ ਕੇ ਆਵਾਂਗੇ, ਇੱਕ ਗੱਡੀ ਆਪਣੇ ਥਾਣੇ ਚਲੇ ਗਈ। ਕੋਈ ਗੱਲ ਨਹੀਂ ਬੇਟਾ, ਪੈਸੇ ਆਪਣੇ ਆਪ ਲੈ ਲਾਂਗੇ, ਲੋੜ ਆਪਣੇ ਨਾਲ ਅੱਜ ਆ ਜਾਏਗੀ ਗੱਡੀ ਆ ਜਾਏਗੀ। ਪਰ ਅੰਦਰ ਅੰਦਰ ਉਹਨਾਂ ਮਨ 'ਚ ਭਰੀ ਗਿਆ ਵੀ ਗੱਡੀ ਥਾਣੇ ਚਲੀ ਗਈ। ਬਸ ਬੰਦੇ ਕੁਛ ਕਹਿਣ ਵਾਲੇ ਸੀ, ਬਸ ਹੁਣ ਤੁਹਾਡੀ ਗੱਡੀ ਥਾਣੇ ਚਲੀ ਗਈ, ਗੱਡੀ ਨਹੀਂ ਛੁੱਟਣੀ, ਤੁਹਾਡੇ ਪਿਓ ਪੁੱਤਰਾਂ ਦੇ ਪਰਚਾ ਵੀ ਹੋ ਜਾਣਾ, ਤੁਹਾਡੀ ਗੱਡੀ ਨਹੀਂ ਹੁਣ ਛੁੱਟਣੀ।
ਵੀ ਐਮਐਲਏ ਸਾਹਿਬ ਮਾਫੀ ਮੰਗੇਗਾ ਤੇਰੇ ਕੋਲ ਆ ਕੇ, ਤੇਰੇ ਕੋਲ ਆਵੇਗਾ, ਤੇਰੇ ਕੋਲ ਮਾਫੀ ਮੰਗੇਗਾ। ਚੋਰ ਨੂੰ ਡਰ ਹੁੰਦਾ ਹੁੰਦਾ ਵੀ ਮੈਂ ਜਾਵਾਂਗਾ, ਮੈਂ ਕਿਤੇ ਜਾ ਕੇ ਫੜਿਆ ਨਾ ਜਾਵਾਂ ਜਾਂ ਮੇਰੇ ਤੇ ਕੋਈ ਐਕਸ਼ਨ ਹੋ ਜਾਵੇ, ਉਹ ਬੰਦਾ ਨਹੀਂ ਹੁੰਦਾ ਹੁੰਦਾ। ਬਾਕੀ ਅੱਜ ਤੋਂ ਧੰਦਾ ਸਾਡਾ ਬੜਾ ਵਧੀਆ ਸੀਗਾ, ਜਦੋਂ ਦੀ ਇਹਨੂੰ ਦਿੱਤਾ ਰਜੀਸ਼ ਕੁਮਾਰ ਦਈਏ ਜਿਹਨੂੰ, ਸਾਡਾ ਧੰਦਾ ਹੀ ਖਤਮ ਹੋ ਗਿਆ। ਕਿਤੇ ਮਮਦੋਟ ਟਰੱਕ ਯੂਨੀਅਨ ਦੇ ਤੁਸੀਂ ਪਤਾ ਲਓ ਨਾ ਜਾ ਕੇ, ਤੇ ਇਹ ਤੁਹਾਨੂੰ ਬੜਾ ਕੁਝ ਵਿੱਚ ਦੇਖਣ ਨੂੰ ਮਿਲੇਗਾ। ਲੋਕਾਂ ਨੇ ਟਰਾਲੇ ਘੋੜੇ ਵੇਚਤੇ ਨੇ ਵੀਰ ਜੀ, ਰੋਟੀ ਦਾ ਧੰਦਾ ਬੰਦ ਹੋ ਗਿਆ। ਭਗਵੰਤ ਮਾਨ ਤਾਂ ਕਹਿੰਦਾ ਮੈਂ ਰੁਜ਼ਗਾਰ ਪੈਦਾ ਕਰ ਰਿਹਾ, ਰੁਜ਼ਗਾਰ ਸਾਡਾ ਖੋਇਆ ਜਾ ਰਿਹਾ।
ਕਰੀਬ ਸਵਾ ਮਹੀਨਾ ਪਹਿਲਾਂ ਇੱਕ ਨੌਜਵਾਨ ਦੇ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਸੀ। ਦੋਸ਼ ਇਹ ਸੀ ਕਿ ਉਸ ਦੇ ਟਰੱਕ ਦਾ ਐਕਸੀਡੈਂਟ ਹੁੰਦਾ ਹੈ, ਉਸ ਤੋਂ ਬਾਅਦ ਥਾਣੇ ਦੇ ਵਿੱਚ ਕਥਿਤ ਤੌਰ ਤੇ ਉਸ ਨੂੰ ਪਰੇਸ਼ਾਨ ਕੀਤਾ ਜਾਂਦਾ ਹੈ, ਜਿਸ ਤੋਂ ਦੁਖੀ ਹੋ ਕੇ ਉਹ ਨੌਜਵਾਨ ਆਪਣੀ ਜ਼ਿੰਦਗੀ ਖਤਮ ਕਰ ਲੈਂਦਾ ਹੈ। ਕਰੀਬ 10-15 ਦਿਨ ਬਾਅਦ ਉਸ ਦਾ ਵਿਆਹ ਸੀ ਔਰ ਟਰੱਕ ਡਰਾਈਵਰ ਸੀ ਉਹ ਮੁੰਡਾ, ਔਰ ਅੱਜ ਇਸ ਗੱਲ ਨੂੰ ਕਰੀਬ ਸਵਾ ਮਹੀਨਾ ਹੋ ਚੁੱਕਿਆ। ਜਾਂਦੇ ਜਾਂਦੇ ਨੌਜਵਾਨ ਇੱਕ ਨੋਟ, ਜਿਸ ਨੂੰ ਸੁਸਾਈਡ ਨੋਟ ਕਹਿੰਦੇ ਆ, ਉਹ ਵੀ ਲਿਖ ਕੇ ਜਾਂਦਾ ਹੈ ਔਰ ਜਾਂਦੇ ਜਾਂਦੇ ਇੱਕ ਵੀਡੀਓ ਕਥਿਤ ਬਣਾ ਜਾਂਦਾ ਹੈ, ਜਿਸ ਦੇ ਵਿੱਚ ਤਿੰਨ ਚਾਰ ਬੰਦਿਆਂ ਦੇ ਨਾਮ ਬੋਲ ਜਾਂਦਾ ਹੈ ਕਿ ਇਹਨਾਂ ਬੰਦਿਆਂ ਤੋਂ ਦੁਖੀ ਹੋ ਕੇ ਮੈਂ ਆਪਣੀ ਜ਼ਿੰਦਗੀ ਖਤਮ ਕਰ ਰਿਹਾ। ਪਰ ਅੱਜ ਪਰਿਵਾਰ ਸਵਾ ਮਹੀਨੇ ਬਾਅਦ ਉਸੇ ਹੀ ਮੋੜ ਤੇ ਖੜਾ ਹੈ। ਪਰਿਵਾਰ ਕਹਿੰਦਾ ਹੈ ਕਿ ਸਾਨੂੰ ਇਨਸਾਫ ਨਹੀਂ ਮਿਲਿਆ। ਉਹਨਾਂ ਦੇ ਪਿਤਾ ਜੀ, ਉਹਨਾਂ ਦੀ ਮਾਤਾ ਔਰ ਉਹਨਾਂ ਦਾ ਭਰਾ ਸਾਡੇ ਕੋਲੇ ਮੌਜੂਦ ਆ, ਜਿਨ੍ਹਾਂ ਨੇ ਹੁਣ ਫਿਰ ਫੋਨ ਕਰਕੇ ਸਾਨੂੰ ਇਸ ਬਾਬਤ ਸੱਦਿਆ ਹੈ ਕਿ ਸਾਨੂੰ ਇਨਸਾਫ ਦੀ ਕਿਤੋਂ ਵੀ ਕੋਈ ਕਿਰਨ ਨਹੀਂ ਨਜ਼ਰ ਆ ਰਹੀ ਔਰ ਸਾਡੀ ਆਵਾਜ਼ ਸਰਕਾਰ ਤੱਕ, ਮਹਿਕਮੇ ਤੱਕ ਪਹੁੰਚਾਓ ਤਾਂ ਜੋ ਸਾਨੂੰ ਇਨਸਾਫ ਮਿਲ ਸਕੇ। ਪੂਰੀ ਕਹਾਣੀ ਜਾਣ ਲੈਂਦੇ ਹਾਂ। ਪਹਿਲਾਂ ਤਾਂ ਮਾਤਾ ਨਾਲ ਗੱਲ ਕਰਦੇ ਆ। 15 ਦਿਨ ਬਾਅਦ ਵਿਆਹ ਸੀਗਾ ਮਾਤਾ, 15 ਦਿਨਾਂ ਬਾਅਦ ਵਿਆਹ ਸੀਗਾ ਬੱਚੇ ਦਾ। ਮੈਨੂੰ ਲੱਗਦਾ ਵੀ 15 ਦਿਨ ਪਹਿਲਾਂ ਤਾਂ ਤਿਆਰੀਆਂ ਵੀ ਚੱਲ ਪੈਂਦੀਆਂ ਤੇ ਪੁੱਤ ਹੀ ਚਲਾ ਗਿਆ।
ਸਾਡੇ ਪੈਸਾ ਸਾਈ ਦਿੱਤੀ ਵੀ ਸੀ, ਸਾਰੇ ਪਾਸੇ ਕੱਪੜੇ ਲੈਣ ਜਾਣਾ ਸੀਗਾ। ਦਿਲ ਦੀਆਂ ਰੀਝਾਂ ਦਿਲ 'ਚ ਹੀ ਰਹਿ ਗਈਆਂ।
ਪੁੱਤਰ ਟੁਰ ਗਿਆ ਟੈਨਸ਼ਨ ਵਿੱਚ, ਦਵਾਈ ਪੀ ਲਈ।
ਦੱਸਿਆ ਨਹੀਂ ਕੁਛ ਪੁੱਤ ਨੇ ਵੀ ਆਹ ਦੁੱਖ?
ਕੋਈ ਦੁੱਖ ਨਹੀਂ ਦੱਸਿਆ, ਅੰਦਰ ਦੇ ਅੰਦਰ ਲੈ ਗਿਆ।
ਤੇ ਪੁੱਤ ਦਾ ਇਨਸਾਫ ਸਵਾ ਮਹੀਨਾ ਹੋ ਗਿਆ।
ਸਵਾ ਮਹੀਨਾ ਕੋਈ ਇਨਸਾਫ ਨਹੀਂ ਮਿਲਿਆ।
ਕਿੱਥੋਂ ਕਿੱਥੋਂ ਤੱਕ ਗੇੜੇ ਕੱਢਿਆ ਉਹ ਜਾ ਚੁੱਕੀ?
ਸਾਰੇ ਪਾਸੇ ਹੋਏ, ਕੋਈ ਨਹੀਂ। ਦਈਆ ਵੀ ਸਾਡੇ ਸਾਰਾ ਹੀ ਕੁਛ ਇਹ ਕੰਮ ਕਰਦਾ ਵੀ, ਇਹ ਨਹੀਂ ਕੁਛ ਕਰਨ ਦਿੰਦਾ ਵੀ, ਇਹਦੇ ਸਾਰੇ ਗਾਈ ਦਾ ਵੀ ਹੁੰਦਾ ਪਿਆ ਕੰਮ। ਦਈਏ ਦੀ ਸਿਰ ਸਿਰ ਤੇ ਸਾਰਾ ਕੁਛ, ਕੁਛ ਨਹੀਂ ਉਹ ਕਰਨ ਦਿੰਦਾ। ਪਹਿਲੇ ਵੀ ਉਹਨੇ ਸਾਰਾ ਕੁਛ ਕੀਤਾ, ਸਾਰੇ ਬਿਆਨ 'ਚ ਉਹਨੇ ਹੀ ਸਾਰਾ ਕੰਮ ਕਰਵਾਇਆ। ਉਹ ਤਾਂ ਸਾਡੀ ਇਹ ਗੁੰਜਾਇਸ਼ ਹੈ ਵੀ ਸਾਡਾ ਨਾ ਸੁਣਾਈ ਹੋ ਜਾਵੇ, ਮੇਰੇ ਪੁੱਤਰ ਦੇ ਮੈਨੂੰ ਮਿਲ ਜਾ ਕੇ ਜੋ ਕੁਛ ਹੋਇਆ। ਮੈਂ ਪੁੱਤਰ ਦਾ ਸਾਥ ਚਾਹਣੀ ਆ। ਦਿਲ ਦੇ ਦਿਲ 'ਚ ਲੈ ਗਿਆ ਮੇਰਾ ਪੁੱਤਰ ਸਾਰੀ।
ਹੋ ਸਕਦਾ ਕੋਈ ਮਾੜੀ ਮੋਟੀ ਗੱਲ ਸਾਂਝੀ ਕਰਦਾ ਸ਼ਾਇਦ, ਮਾਂ ਪਿਓ ਨਾਲ ਗੱਲ ਕਰਦਾ ਤਾਂ ਮਾਂ ਪਿਓ ਸਮਝਾਉਂਦਾ ਹੀ ਹੈ ਜੀ।
ਕੋਈ ਨਹੀਂ, ਉਹਨੇ ਤਾਂ ਦੱਸੀ ਨਹੀਂ। ਰਾਤ ਨੂੰ ਆਉਂਦਾ, ਸੌਂ ਜਾਂਦਾ ਸੀ, ਸਵੇਰੇ ਉੱਠ ਕੇ ਸ਼ਨੀਵਾਰ ਰਾਤ ਚਾਂਸ ਹੋਇਆ, ਤੜਕੇ ਐਤਵਾਰ ਦਵਾਈ ਪੀ ਲਈ 4 ਵਜੇ। ਕੁਛ ਨਹੀਂ ਦਿਲ ਦੱਸਿਆ ਹੀ ਕੋਈ ਨਹੀਂ ਸੀ, ਅੰਦਰ ਹੀ ਬਸ ਟੈਨਸ਼ਨ ਵਿੱਚ ਸੀ, ਨਾ ਕੋਈ ਰੋਟੀ, ਨਾ ਕੋਈ ਚੱਜ ਦੀ ਖਾਣੀ, ਨਾ ਚਾਹ ਪੀਣੀ, ਨਾ ਕੁਛ ਕਰਨਾ।
ਇੰਨਾ ਹੀ ਦੁਖੀ ਕਰਤਾ ਸੀ ਪੁੱਤ ਨੂੰ?
ਦੁਖੀ ਕਰ ਦਿੱਤਾ। ਉਹ ਦੁਖੀ ਹੋ ਕੇ ਹੀ ਆਇਆ ਸੀ ਮੰਡੀ ਵਿੱਚੋਂ। ਤਿੰਨ ਚਾਰ ਦਿਨ ਦੁਖੀ ਉਹ ਪਾਸੇ ਹੋ ਕੇ ਉਹਨੂੰ ਕਰਦੇ ਪਏ ਸੀ। ਉਹਨੇ ਸਾਨੂੰ ਘਰੇ ਨਹੀਂ ਤੇ ਮਾਂ ਨੂੰ ਘੱਟ ਹੀ ਦੱਸਦਾ ਸੀਗਾ। ਵੀ ਮਾਂ ਨੂੰ ਕੀ ਦੱਸਣ ਦੀ ਲੋੜ ਘਰੇ ਵੀ ਇਹ ਟੈਨਸ਼ਨ ਲੈਣਗੀਆਂ। ਉਹ ਅੰਦਰ ਹੀ ਅੰਦਰ ਹੀ ਪੀਤੀ ਗਿਆ ਸਾਰਾ ਕੁਛ, ਅੰਦਰ ਅੰਦਰ ਲਾਈ ਗਿਆ, ਘਰੇ ਦੱਸਿਆ ਨਹੀਂ ਗਾ। ਬਸ ਉਹਨੇ ਦਵਾਈ ਪੀ ਲਈ ਚੁੱਪ ਕਰਕੇ। ਮਾਂ ਦੇ ਕੋਲ ਬੈਠਾ ਰਿਹਾ ਸਵੇਰ ਤੋਂ 11 ਵਜੇ, ਦੱਸਿਆ ਨਹੀਂ ਮਾਂ ਨੂੰ ਕੋਈ ਗੱਲ ਵੀ, ਕੋਈ ਬਾਤ ਨਹੀਂ।
ਪਰ ਇਹਨਾਂ ਹੰਝੂਆਂ ਦਾ ਹਜੇ ਤੱਕ ਕੁਝ ਨਹੀਂ ਹੋਇਆ ਹੱਲ।
ਸਾਡਾ ਕੁਛ ਵੀ ਨਹੀਂ ਹੁੰਦਾ ਪਿਆ ਹੰਝੂਆਂ ਦਾ, ਸਾਡਾ ਕੋਈ ਨਹੀਂ ਹੁੰਦਾ। ਪਤਾ ਹੀ ਇਹਦੇ ਸਾਰੇ ਕੰਮ ਨੇ, ਇਹਨੇ ਸਾਰਾ ਕੁਛ ਉਹਨਾਂ ਨੂੰ ਪੁਲਿਸ ਵਾਲੇ ਸਾਰੇ ਸਾਰਾ ਕੁਛ ਇਹਦਾ ਹੀ ਕੰਮ ਇਹਨੇ ਕਰਵਾਇਆ ਕੀਤਾ।
ਕੌਣ ਹੈ ਦਈਆ, ਕੌਣ ਹੈ?
ਰਜਨੀਸ਼ ਦਈਆ ਐਮਐਲਏ।
ਅੱਛਾ, ਐਮਐਲਏ।
ਹਾਂਜੀ। ਹੋਰ ਅਸੀਂ ਕੀ ਕਰ ਸਾਡੇ ਤਾਂ ਬਸ ਇਨਸਾਫ ਮਿਲਣਾ ਚਾਹੀਦਾ। ਮੇਰੇ ਪੁੱਤਰ ਮੇਰੇ ਵੀ ਅੰਦਰ ਖੇਡ ਜਾਣਗੇ, ਮੇਰੇ ਪੁੱਤਰ ਦਾ ਇਨਸਾਫ ਮਿਲ ਗਿਆ।
ਬਿਲਕੁਲ। ਪਿਓ ਨਾਲ ਕਈ ਵਾਰ ਬੱਚੇ ਗੱਲ ਕਰ ਲੈਂਦੇ, ਕੀਤੀ ਕੋਈ ਗੱਲ ਇਸ ਤਰ੍ਹਾਂ ਦੀ?
ਨਾ ਜੀ, ਕੋਈ ਕੀਤੀ ਨਹੀਂ ਗੱਲ। ਮੈਂ ਪੁੱਛਦਾ ਰਹਿੰਦਾ, ਕੋਈ ਕੀਤੀ ਨਹੀਂ, ਅੰਦਰ ਅੰਦਰ ਹੀ ਕੀਤਾ ਜਾਂ ਜਦੋਂ ਗੱਡੀ ਨੂੰ ਜਾ ਕੇ ਥਾਣੇ ਦੇ ਕੋਲ ਬਥੇਰਾ ਮੈਂ ਕਿਹਾ, ਮੈਂ ਕਿਹਾ ਗੱਡੀ ਨਾ ਲੈ ਕੇ ਜਾਓ, ਗੱਡੀ ਨਾ ਲੈ ਕੇ ਜਾਓ, ਪਰ ਜਿਸ ਟਾਈਮ ਥਾਣੇ ਗੱਡੀ ਚਲੀ ਗਈ ਨਾ, ਇਹਨੇ ਜ਼ਿਆਦਾ ਹੀ ਮਨ ਦੇ ਵਿੱਚ ਸਦਮਾ ਲੈ ਲਿਆ। ਜਦੋਂ ਵੇਂਹਦਾ ਸੀ ਗੱਡੀ, ਕਹਿੰਦਾ ਡੈਡੀ ਗੱਡੀ ਥਾਣੇ ਚਲੀ ਗਈ। ਮੈਂ ਕੋਈ ਪੁੱਤਰ ਕੋਈ ਗੱਲ ਨਹੀਂ ਪੁੱਤਰ, ਮੰਦੋੜ ਆਪਣੇ ਨਾਲ ਹੈ ਸਾਰਾ, ਗੱਡੀ ਆ ਜਾਏਗੀ, ਆ ਜਾਏਗੀ, ਕੋਈ ਗੱਲ ਨਹੀਂ, ਫਿਕਰ ਨਾ ਕਰ। ਬਸ ਉਦੋਂ ਦਿਲ ਦੇ ਵਿੱਚ ਬਸ ਅੱਗੇ ਚਾਰ ਪੰਜ ਰੋਟੀਆਂ ਖਾਂਦਾ ਸੀਗਾ, ਬਸ ਇੱਕ ਅੱਧਾ ਫੁਲਕਾ ਖਾਣਾ। ਉਸ ਟਾਈਮ ਰਾਤ ਸ਼ਨੀਵਾਰ ਰਾਤ ਨੂੰ 2:30 ਵਜੇ ਉੱਠ ਕੇ ਬੈਠਾ, ਮੱਥੇ ਤੇ ਹੱਥ ਧਰ ਕੇ ਬੈਠਾ। ਮੈਂ ਬਾਥਰੂਮ ਕਰਨ ਉੱਠਿਆ ਤੇ ਮੈਂ ਕਿਹਾ ਪੁੱਤਰ ਕੀ ਗੱਲ ਹੋ ਗਈ? ਤੇ ਕਹਿੰਦਾ ਡੈਡੀ ਆਪਣੀ ਗੱਡੀ। ਮੈਂ ਕਿਹਾ ਕੋਈ ਗੱਲ ਨਹੀਂ ਪੁੱਤਰ, ਆ ਜਾਏਗੀ ਗੱਡੀ, ਅੱਜ ਆਪਾਂ ਗੱਡੀ ਲੈ ਆਵਾਂਗੇ। ਤੇ ਕੋਈ ਗੱਡੀ ਨਹੀਂ ਸਾਡੀ ਆਈ। ਬਸ ਉਹੀ ਸਦਮਾ ਗੱਡੀ ਦਾ ਲਈ ਗਿਆ, ਮੇਰੀ ਗੱਡੀ ਗਈ ਚਲੀ ਗਈ। ਕਹਿੰਦਾ ਇੱਕ ਆਪਾਂ 50,000 ਰੁਪਏ ਗੇਜੇ ਨੂੰ ਦੇਣਾ, ਇੱਕ ਆਪਾਂ ਉਹ ਜਿਹੜੇ ਫੱਟੜ ਹੋਏ ਉਹਨਾਂ ਨੂੰ ਦਿਆਂਗੇ, ਇੰਨਾ ਆਪਾਂ ਪੈਸਾ ਕਿੱਥੋਂ ਲੈ ਕੇ ਆਵਾਂਗੇ? ਇੱਕ ਗੱਡੀ ਆਪਣੇ ਥਾਣੇ ਚਲੇ ਗਈ ਏ।
ਆਪਣੀ ਗੱਡੀ ਹੁਣ ਇੰਨਾ ਪੈਸਾ ਆਪਾਂ ਕਿੱਥੋਂ ਦਿਆਂਗੇ? ਮੈਂ ਕੋਈ ਗੱਲ ਨਹੀਂ ਬੇਟਾ, ਪੈਸੇ ਆਪਣੇ ਆਪ ਲੈ ਲਾਂਗੇ, ਮਦੋੜ ਆਪਣੇ ਨਾਲ ਅੱਜ ਆ ਜਾਏਗੀ ਗੱਡੀ, ਆ ਜਾਏਗੀ। ਪਰ ਅੰਦਰ ਅੰਦਰ ਉਹਨਾਂ ਮਨ 'ਚ ਭਰੀ ਗਿਆ ਵੀ ਗੱਡੀ ਥਾਣੇ ਚਲੀ ਗਈ। ਬਸ ਬੰਦੇ ਕੁਛ ਕਹਿਣ ਵਾਲੇ ਸੀ, ਬਸ ਹੁਣ ਤੁਹਾਡੀ ਗੱਡੀ ਥਾਣੇ ਚਲੀ ਗਈ, ਗੱਡੀ ਨਹੀਂ ਛੁੱਟਣੀ, ਤੁਹਾਡੇ ਪਿਓ ਪੁੱਤਰਾਂ ਦੇ ਪਰਚਾ ਵੀ ਹੋ ਜਾਣਾ, ਤੁਹਾਡੀ ਗੱਡੀ ਨਹੀਂ ਹੁਣ ਛੁੱਟਣੀ ਇੱਥੇ। ਹੁਣ ਇੱਥੇ ਮਤਲਬ ਫੀਤੀ ਫੀਤੀ ਇੱਥੇ ਮਤਲਬ ਗਲ 'ਚ ਜੰਮ ਜਾਏਗੀ, ਗੱਡੀ ਨਹੀਂ ਛੁੱਟਣੀ ਤੁਹਾਡੀ।
ਬਸ ਇਹੀ ਗਮ 'ਚ ਉਹ ਫਿਰ
ਇਸੇ ਗਮ ਦੇ ਵਿੱਚ ਹੀ ਬਸ ਗਮ ਅੰਦਰੋਂ ਅੰਦਰ ਹੀ ਗਮ ਖਾਈ ਗਿਆ। ਬਸ ਜਦੋਂ ਰਾਤ ਮੈਨੂੰ ਪਤਾ ਲੱਗਾ ਨਾ ਵੀ ਜਦੋਂ ਉੱਠ ਕੇ ਬੈਠਾ ਸੀਗਾ ਸ਼ਨੀਵਾਰ ਰਾਤ ਤੜਕੇ 2:30 ਵਜੇ, ਕਹਿੰਦਾ, ਮੈਂ ਕਿਹਾ ਪੁੱਤਰ ਸੌਂ ਜਾ। ਕਹਿੰਦਾ ਡੈਡੀ ਆਪਣੀ ਗੱਡੀ। ਮੈਂ ਕਿਹਾ ਕੋਈ ਗੱਲ ਨਹੀਂ ਪੁੱਤਰ, ਗੱਡੀ ਅੱਜ ਆਪਾਂ ਐਤਵਾਰ ਹੈਗਾ ਮਹੀਨਾ, ਤੂੰ ਗੁਰਦੁਆਰੇ ਚਲਾ ਜਾ ਤੇ ਮੈਂ ਸਾਸੰਗ ਸੁਣ ਕੇ ਉਹ ਤੋਂ ਬਾਅਦ ਆਪਾਂ 3-4 ਵਜੇ ਗੱਡੀ ਲੈ ਆਵਾਂਗੇ। ਬਸ ਉਹ ਐਵੇਂ ਹੀ ਫਿਰ ਅੰਦਰ ਲੇਟ ਗਿਆ, ਤੜਕੇ ਉੱਠਿਆ, ਗੁਰਦੁਆਰੇ ਚਲਾ ਗਿਆ। ਬਸ ਆ ਕੇ ਫਿਰ ਬਸ ਮਨ ਦੇ ਵਿੱਚ ਹੀ ਬਸ ਲਈ ਫਿਰਿਆ ਵੀ ਇਹ ਕੰਮ ਜ਼ਿਆਦਾ ਖਰਾਬ ਹੋ ਜਾਣਾ, ਮੇਰੇ ਪਿਓ ਵੀ ਚਲਾ ਗਿਆ ਥਾਣੇ, ਮੇਰਾ ਭਰਾ ਵੀ ਚਲਾ ਜਾਏਗਾ ਥਾਣੇ, ਗੱਡੀ ਸਾਡੀ ਇੱਥੇ ਗੱਲ ਨਹੀਂ, ਮੈਂ ਇਕੱਲਾ ਕੀ ਕਰਾਂਗਾ। ਬਸ ਅੰਦਰ ਹੀ ਅੰਦਰ ਹੀ ਅੰਦਰ ਹੀ ਅੰਦਰ ਹੀ ਕੀਤੀ ਗਿਆ। ਕਹਿੰਦਾ ਡੈਡੀ ਆਪਣੀ ਗੱਡੀ ਨਹੀਂ ਆਈ, ਗੱਡੀ ਨਹੀਂ ਆਈ ਬਸ।
ਬਿਲਕੁਲ, ਇਹ ਮੈਂ ਇੱਕ ਥੋੜ੍ਹਾ ਜਿਹਾ ਕਲੀਅਰ ਕਰ ਦਿੰਦਾ ਵੀ ਗੱਡੀ ਦਾ ਮਸਲਾ ਕੀ ਸੀ। ਦੋ ਟਰੱਕਾਂ ਦਾ ਐਕਸੀਡੈਂਟ ਹੁੰਦਾ, ਐਕਸੀਡੈਂਟ ਤੋਂ ਬਾਅਦ ਰਾਜੀਨਾਮਾ ਹੋ ਜਾਂਦਾ ਹੈ ਔਰ ਰਾਜੀਨਾਮਾ ਥਾਣੇ ਦੇ ਦਿੱਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਕੋਈ ਪੋਲੀਟੀਕਲ ਬੰਦਾ ਹੈ ਜਿਹੜਾ ਹੁਣ ਇਸ ਟਾਈਮ ਜੇਲ੍ਹ ਦੇ ਵਿੱਚ ਆ, ਜੋ ਕਿ ਮਮਦੋਟ ਫਿਰੋਜ਼ਪੁਰ ਦਾ ਹੈ, ਉਸ ਬੰਦੇ ਦੇ ਵੱਲੋਂ ਟਰੱਕ ਨੂੰ ਥਾਣੇ ਲਿਆਂਦਾ ਗਿਆ ਦੱਸਿਆ ਜਾ ਰਿਹਾ ਕਥਿਤ ਤੌਰ ਤੇ, ਔਰ ਉਸ ਤੋਂ ਬਾਅਦ ਇਹਨਾਂ ਦੇ ਬੇਟੇ ਤੇ ਔਰ ਪਿਓ ਤੇ ਪਰਚਾ ਪਾ ਕੇ ਅੰਦਰ ਭੇਜਣ ਦੀ ਗੱਲ ਕਹੀ ਜਾਂਦੀ ਹੈ, ਜਿਸ ਤੋਂ ਬਾਅਦ ਪੂਰਾ ਦੁਖੀ ਸੀ ਵੀ ਗੱਡੀ ਹੁਣ ਥਾਣੇ ਆ ਗਈ ਆ ਔਰ ਥਾਣੇ ਗੱਡੀ ਆਉਣ ਤੋਂ ਬਾਅਦ ਹੁਣ ਮੈਂ ਕੀ ਕਰੂੰਗਾ, ਸਾਡੀ ਗੱਡੀ ਨਹੀਂ ਸਾਰੀ ਜ਼ਿੰਦਗੀ ਨਿਕਲਣੀ, ਕਿਉਂਕਿ ਗੱਡੀਆਂ ਦੋ ਤਿੰਨ ਗੱਡੀਆਂ ਨੇ ਇਹਨਾਂ ਕੋਲੇ ਔਰ ਗੱਡੀਆਂ ਚਲਾਉਂਦੇ ਨੇ, ਆਪਦਾ ਕੰਮ ਕਰਦੇ ਨੇ। ਬਾਕੀ ਇਹਨਾਂ ਦੇ ਭਰਾ ਤੋਂ ਪੂਰੀ ਗੱਲ ਪੁੱਛ ਲੈਂਦੇ ਕਿਉਂਕਿ ਕਾਗਜ਼ੀ ਪੱਤਰੀ ਸਾਰੀ ਕਾਰਵਾਈ ਜਿਹੜੀ ਨੇ ਇਹ ਕਰ ਰਹੇ ਨੇ। ਬਬਲੂ ਜੀ, ਕੀ ਜਦੋਂ ਇਹ ਘਟਨਾ ਹੋ ਜਾਂਦੀ ਆ, ਤੁਸੀਂ ਭਰਾ ਨੂੰ ਕਿੱਥੇ ਲੈ ਕੇ ਜਾਂਦੇ ਹੋ?
ਜਦੋਂ ਉਹਨੇ ਦਵਾਈ ਪੀ ਲਈ, ਪਹਿਲਾਂ ਮੈਂ ਇੱਥੇ ਨਾਲ ਕੋਈ ਪ੍ਰਾਈਵੇਟ ਹਸਪੀਟਲ ਹੈ ਧਵਨ ਦਾ, ਗੁਰੂ ਹਰਸਹਾਏ, ਉੱਥੇ ਲੈ ਕੇ ਗਿਆ। ਉਹਨਾਂ ਨੇ ਸਾਨੂੰ ਜਵਾਬ ਦੇ ਦਿੱਤਾ ਵੀ ਇਹ ਮੁੰਡਾ ਤੁਹਾਡਾ ਨਹੀਂ ਬਚਣਾ, ਤੁਸੀਂ ਇਹਨੂੰ ਬਠਿੰਡੇ ਲੈ ਜਾਓ। ਅਸੀਂ ਬਠਿੰਡੇ ਲੈ ਕੇ ਜਾਂਦੇ ਹਾਂ ਤੇ ਉੱਥੇ ਉਹਨਾਂ ਨੇ ਸਾਨੂੰ ਜਵਾਬ ਦਿੱਤਾ ਸੀ ਵੀ ਕਹਿੰਦੇ ਨੇ ਨਹੀਂ ਬਚਣਾ ਤੇ ਤੁਸੀਂ ਮਤਲਬ ਕੋਸ਼ਿਸ਼ ਕਰ ਲਓ। ਮੈਂ ਕੋਈ ਗੱਲ ਨਹੀਂ, ਕੋਸ਼ਿਸ਼ ਕਰੋ, ਬਸ ਕੋਸ਼ਿਸ਼ ਕੀਤੀ ਪਰ ਨਹੀਂ, ਸਮਾਂ ਸਾਡੇ ਹੱਥ ਨਹੀਂ ਆ ਸਕਿਆ ਜੀ।
ਉਸ ਤੋਂ ਬਾਅਦ ਫਿਰ ਕਾਨੂੰਨੀ ਕਾਰਵਾਈ ਦੇ ਵਿੱਚ ਕੀ ਹੋਇਆ? ਜਿਵੇਂ ਹੁਣ ਤੁਸੀਂ ਸਾਨੂੰ ਫੋਨ ਤੇ ਦੱਸਿਆ ਵੀ ਸਾਡੀ ਆਵਾਜ਼ ਚੱਕੋ ਪਹੁੰਚਾਓ, ਉਹ ਕਾਨੂੰਨੀ ਕਾਰਵਾਈ ਕਿੱਥੋਂ ਤੱਕ ਪਹੁੰਚੀ ਸੀ? ਕਿਹਦੇ ਤੇ ਕਾਰਵਾਈ ਹੋਈ, ਕਿਹੜੇ ਕਿਹੜੇ ਬੰਦਿਆਂ ਤੇ ਕਾਰਵਾਈ ਨਹੀਂ ਹੋਈ?
ਕਾਨੂੰਨੀ ਕਾਰਵਾਈ ਜੀ, ਜਦੋਂ ਮੇਰਾ ਬ੍ਰਦਰ ਅਜੇ ਜਿਉਂਦਾ ਸੀਗਾ, ਉਹਨੇ ਮੈਨੂੰ ਖੁਦ ਕਿਹਾ ਮੈਂ ਮਤਲਬ ਬਿਆਨ ਦੇਣਾ ਚਾਹੁੰਦਾ। ਮੈਂ SHO ਨੂੰ ਫੋਨ ਲਾਇਆ, ਗਹਿਣਾ ਰਾਮ ਨੂੰ, ASI ਨੂੰ ਫੋਨ ਲਾਇਆ। ਗਹਿਣੇ ਰਾਮ ਨੂੰ ਮੈਂ 10 ਵਾਰੀ ਫੋਨ ਕੀਤਾ, ਉਹ ਮੇਰੇ ਕੋਲ ਕਾਲਾਂ ਮੌਜੂਦ ਨੇ, ਪਰ ਉਹਨੇ ਫੋਨ ਨਹੀਂ ਚੱਕਿਆ। ਇਹਨਾਂ ਨੂੰ ਪਤਾ ਲੱਗ ਚੁੱਕਿਆ ਸੀ ਵੀ ਉਹਨੇ ਦਵਾਈ ਪੀ ਲਈ ਹੈ। ਗਹਿਣੇ ਰਾਮ ਨੇ ਤਾਂ ਨਹੀਂ ਚੱਕਿਆ ਕਿਉਂਕਿ ਸਾਰਾ ਟੌਰਚਰ ਹੀ ਕੀਤਾ ਓਮ ਪ੍ਰਕਾਸ਼ ਨੂੰ ਜ਼ਿਆਦਾ ਕੀਤਾ ਸੀਗਾ। ਉਸ ਤੋਂ ਬਾਅਦ ਜੀ ਥਾਣੇ ਮੈਂ ਕਾਫੀ ਫੋਨ ਕੀਤਾ, ਇਹ ਕੋਈ ਨਹੀਂ ਪਹੁੰਚਿਆ ਜੀ। ਜਦੋਂ ਉੱਥੇ ਡੈੱਡ ਹੋ ਗਿਆ ਮੇਰਾ ਬ੍ਰਦਰ, ਇਹ ਸਾਰੇ ਪਹੁੰਚੇ ਨੇ ਤੇ ਮੈਨੂੰ ਕਹਿੰਦੇ ਨੇ ਬਿਆਨ ਦੇ। ਮੈਂ ਕਿਹਾ ਵੀਰ ਜੀ, ਬਿਆਨਾਂ ਦਾ ਤਾਂ ਮੈਟਰ ਹੀ ਨਹੀਂ, ਮੈਂ ਨਹੀਂ ਬਿਆਨ ਦੇਣ ਦੇ ਹੱਕ 'ਚ ਹੈਗਾ। ਤੁਸੀਂ ਜਿਹੜਾ ਮੇਰੇ ਬ੍ਰਦਰ ਨੇ ਇੱਕ ਸੁਸਾਈਡ ਨੋਟ ਹੈ ਜਾਂ ਵੀਡੀਓ ਬਣੀ ਹੈ, ਉਹਨਾਂ ਦੇ ਆਧਾਰ 'ਤੇ ਪਰਚਾ ਕੱਟ ਦਿਓ, ਮੈਂ ਕੁਝ ਨਹੀਂ ਦੇਣਾ। ਇਹਨਾਂ ਮੇਰੇ 'ਤੇ ਕਾਫੀ ਦਬਾਅ ਪਾਇਆ, ਲਾਸ਼ ਨੂੰ ਸਾਈਡ 'ਤੇ ਰੱਖ ਦਿੱਤਾ ਗਿਆ ਸੀਗਾ ਅਤੇ ਮੈਨੂੰ ਕਹਿੰਦੇ ਵੀ ਤੁਸੀਂ ਵੀ ਬਿਆਨ ਦਿਓ। ਮੈਂ ਬਿਆਨ ਨਹੀਂ ਦਿੰਦਾ ਸਾਂ। ਧੱਕੇ ਨਾਲ ਮੈਨੂੰ ਇਹਨਾਂ ਨੇ ਜ਼ਬਰਦਸਤੀ, ਕੁਛ ਬੰਦੇ ਇਹਨਾਂ ਨੇ ਵਿੱਚ ਛੱਡੇ ਹੋਏ ਸੀਗੇ, ਇਹਨਾਂ ਦੇ ਬੰਦੇ ਆਪਦੇ ਸੀਗੇ, ਉਹ ਮੇਰੇ 'ਤੇ ਦਬਾਅ ਬਣਾ ਰਿਹਾ ਸੀ ਵੀ ਦੇ ਬਬਲੂ ਬਿਆਨ ਦੇ, ਦੇ ਬਬਲੂ ਬਿਆਨ ਦੇ। ਮੈਂ ਕਿਹਾ ਚਲੋ ਜੀ, ਮੇਰੇ ਤਾਂ ਦਿਮਾਗ 'ਚ ਇੰਨੀ ਗੱਲ ਨਹੀਂ ਸੀ, ਪਰ ਮੈਨੂੰ ਬਿਆਨ ਜੋ ਦਿੱਤੇ, ਬਿਆਨ ਲਿਖਦੇ ਪਏ ਆ, ਲਿਖ ਕੇ ਮੈਂ ਕਿਹਾ ਵੀ ਐਮਐਲਏ ਦਾ ਨਾਮ ਵਿੱਚ ਆਉਣਾ ਚਾਹੀਦਾ, ਕਿਉਂਕਿ ਸਾਰਾ ਕੰਮ ਐਮਐਲਏ ਦੀ ਛੈ 'ਤੇ ਹੋਇਆ ਸਾਰਾ।
ਨਹੀਂ, ਇਹ ਤੁਸੀਂ ਕਿਵੇਂ, ਉਹ ਨੋਟ ਦੇ ਵਿੱਚ ਸੀਗਾ, ਵੀਡੀਓ ਦੇ ਵਿੱਚ ਬੋਲਿਆ ਸੀ, ਨਾਂ ਕਿਹੜੇ ਕਿਹੜੇ ਬੋਲੇ ਸੀ ਵੀਡੀਓ 'ਚ?
ਜਿਹੜਾ ਮੇਰੇ ਭਰਾ ਦਾ ਸੁਸਾਈਡ ਨੋਟ ਹੈ, ਉਹਦੇ 'ਚ ਐਮਐਲਏ ਰਜੀਸ਼ ਕੁਮਾਰ ਦਈਆ, ਮੌਜੂਦਾ ਐਮਐਲਏ, ਐਸਐਚਓ ਥਾਣਾ ਮਮਦੋਟ ਦਾ ਨਾਮ ਬੋਲਿਆ ਸੀ, ਵੀਰੂ ਮਿਸਤਰੀ ਦਾ ਬੋਲਿਆ ਸੀ, ਬਾਬਾ ਦਲਜੀਤ ਦਾ ਬੋਲਿਆ ਸੀ, ਗੇਜਾ ਮਿਸਤਰੀ ਦਾ ਬੋਲਿਆ ਸੀ।
ਇਹਨਾਂ ਤੇ ਕਾਰਵਾਈ ਕਿੰਨਾ ਕਿੰਨਾ ਤੇ ਹੋ ਗਈ ਆ?
ਕਾਰਵਾਈ ਸਿਰਫ ਤੇ ਸਿਰਫ ਇਹਨਾਂ ਦੋ ਤੇ ਕੀਤੀ, ਸਿਰਫ ਬਾਬੇ ਦਲਜੀਤ ਤੇ ਤੇ ਗੇਜੇ ਦਾ ਪਰਚਾ ਕੱਟਿਆ, ਵੀਰੂ ਮਿਸਤਰੀ ਦਾ।